Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਨਿਬੰਧ ਕਰਾਂਗੇ, ਮੇਰੇ ਸਕੂਲ ਦਾ ਚਪੜਾਸੀ, यानी कि पीअन के बारे में, ਠੀਕ ਹੈ? Now let's start. ਸਾਡੇ ਸਕੂਲ ਵਿੱਚ ਦੋ ਚਪੜਾਸੀ ਹਨ। ਇਹਨਾਂ ਵਿੱਚ ਕਿਸ਼ਨ ਲਾਲ ਸਾਡੇ ਬਹੁਤ ਪੁਰਾਣੇ ਅਤੇ ਵਫਾਦਾਰ ਚਪੜਾਸੀ ਹਨ। ਉਹ ਇਸ ਪਾਠਸ਼ਾਲਾ ਵਿੱਚ 25 ਸਾਲਾਂ ਤੋਂ ਕੰਮ ਕਰ ਰਹੇ ਹਨ, ਯਾਨੀ ਕਿ ਉਹ ਸਾਡੇ ਸਕੂਲ ਵਿੱਚ 25 ਸਾਲਾਂ ਤੋਂ ਕੰਮ ਕਰਦੇ ਪਏ ਆ। ਉਹ ਪਾਠਸ਼ਾਲਾ ਦੇ ਸਾਰੇ ਕੰਮਾਂ ਤੋਂ ਚੰਗੀ ਤਰ੍ਹਾਂ ਵਾਕਫ ਹਨ। ਉਹਨਾਂ ਨੂੰ ਪਤਾ ਕਿ ਕਿਹੜਾ ਕੰਮ ਕਿਸ ਤਰ੍ਹਾਂ ਕਰਨਾ। ਉਹ ਆਪਣੀ ਵਫਾਦਾਰੀ ਅਤੇ ਚੰਗੇ ਕੰਮਾਂ ਤੋਂ ਬਹੁਤ ਲੋਕਾਂ ਦੇ ਪਿਆਰੇ ਹਨ। ਸਕੂਲ ਦਾ ਹਰ ਇੱਕ ਵਿਦਿਆਰਥੀ ਉਹਨਾਂ ਦਾ ਨਾਂ ਜਾਣਦਾ ਹੈ। ਹਰ ਮਹੱਤਵਪੂਰਨ ਦਿਨ ਜਾਂ ਕੰਮ ਉੱਤੇ ਕਿਸ਼ਨ ਲਾਲ ਦੀ ਲੋੜ ਪੈਂਦੀ ਹੈ। ਯਾਨੀ ਕਿ ਸਕੂਲ 'ਚ ਜਦੋਂ ਵੀ ਕੋਈ ਮਹੱਤਵਪੂਰਨ ਦਿਨ ਹੁੰਦਾ ਜਾਂ ਕੋਈ ਕੰਮ ਹੁੰਦਾ ਤੇ ਕਿਸ਼ਨ ਲਾਲ ਦੀ ਲੋੜ ਹੁੰਦੀ ਹੀ ਹੁੰਦੀ ਹੈ। ਉਸ ਨੂੰ ਸਭ ਪਤਾ ਹੈ ਕਿਹੜੀ ਚੀਜ਼ ਕਿੱਥੇ ਰੱਖੀ ਹੈ। ਉਹ ਸਕੂਲ ਦੇ ਕੋਲ ਹੀ ਇੱਕ ਕਮਰੇ ਵਿੱਚ ਰਹਿੰਦਾ ਹੈ। ਉਸ ਦੀ ਤਨਖਾਹ ਜ਼ਿਆਦਾ ਨਹੀਂ ਹੈ। ਉਹ ਛੋਟੇ-ਮੋਟੇ ਕੰਮ ਕਰਨ ਤੋਂ ਬਾਅਦ ਕੁਝ ਆਮਦਨੀ ਬਣਾ ਲੈਂਦਾ ਹੈ, ਯਾਨੀ ਕਿ ਕੋਈ ਵੀ ਹੋਰ ਕੰਮ ਕਰਦਾ ਤੇ ਉਹਦੇ ਨਾਲ ਉਹਨੂੰ ਪੈਸੇ ਮਿਲ ਜਾਂਦੇ ਆ। ਉਹ ਸਕੂਲ ਦੇ ਹੋਰ ਸਾਰੇ ਚਪੜਾਸੀਆਂ ਨੂੰ ਸਹੀ ਕੰਮ ਕਰਨ ਲਈ ਵੀ ਦੱਸਦਾ ਹੈ। ਉਹ ਹਮੇਸ਼ਾ ਸਕੂਲ ਵਿੱਚ ਸਮੇਂ ਤੋਂ ਪਹਿਲਾਂ ਹਾਜ਼ਰ ਹੋ ਜਾਂਦਾ ਹੈ, ਯਾਨੀ ਕਿ ਜਦੋਂ ਸਕੂਲ ਲੱਗਦਾ ਤਾਂ ਉਸ ਤੋਂ ਪਹਿਲੇ ਹੀ ਉਹ, ਸਭ ਤੋਂ ਪਹਿਲੇ ਉਹ ਆ ਜਾਂਦਾ। ਉਹ ਸਕੂਲ ਦੀ ਛੁੱਟੀ ਤੋਂ ਬਾਅਦ ਸਾਫ਼ ਸਫਾਈ ਆਦਿ ਦੇ ਕੰਮ ਕਰਵਾ ਕੇ ਆਪਣੇ ਘਰ ਪਰਤਦਾ ਹੈ। ਕਿਸ਼ਨ ਲਾਲ ਸਕੂਲ ਦਾ ਭਰੋਸੇਯੋਗ ਚਪੜਾਸੀ ਹੈ। ਉਹ ਹਜ਼ਾਰਾਂ ਰੁਪਏ ਬੈਂਕ ਜਾਂ ਸਰਕਾਰੀ ਖਜ਼ਾਨੇ ਵਿੱਚ ਪਹੁੰਚਾਉਂਦਾ ਹੈ। ਅਧਿਆਪਿਕਾ ਅਤੇ ਵਿਦਿਆਰਥੀਆਂ ਨਾਲ ਉਸ ਦਾ ਸੁਭਾਅ ਬਹੁਤ ਚੰਗਾ ਹੈ। ਇਸ ਲਈ ਵਿਦਿਆਰਥੀ ਅਤੇ ਅਧਿਆਪਕ ਵੀ ਉਸ ਦਾ ਸਨਮਾਨ ਕਰਦੇ ਹਨ। ਇਸ ਤਰ੍ਹਾਂ ਕਿਸ਼ਨ ਲਾਲ ਚਪੜਾਸੀ ਹੁੰਦੇ ਹੋਏ ਵੀ ਸਾਡੇ ਸਕੂਲ ਦਾ ਮੁੱਖ ਮੈਂਬਰ ਬਣ ਗਿਆ ਹੈ। ਮੈਂ ਉਸ ਦੀ ਬਹੁਤ ਇੱਜ਼ਤ ਕਰਦਾ ਹਾਂ। ਠੀਕ ਹੈ, ਇਹ ਸਾਡੇ ਸਕੂਲ ਦਾ ਚਪੜਾਸੀ ਦੱਸਿਆ ਵਾ ਕਿ ਉਹ ਕੀ ਕੀ ਕਰਦਾ ਅਤੇ ਤੁਸੀਂ ਉਹਦੀ ਉਮਰ ਵੀ ਲਿਖ ਸਕਦੇ ਹੋ, ਠੀਕ ਹੈ? ਤੇ ਉਹਦਾ ਸੁਭਾਅ ਵਗੈਰਾ ਅਸੀਂ ਦਿੱਤਾ। ਆਪਣੇ ਵੱਲੋਂ ਕੁਛ ਲਾਈਨਾਂ ਆਪ ਵੀ ਤੁਸੀਂ ਬਣਾ ਸਕਦੇ ਹੋ ਉੱਥੇ, ਠੀਕ ਹੈ?